ਬਾਰ੍ਹਵਾਂ Sarbjit sangrurvi ਦੀ ਕਹਾਣੀ ਟਾਇਮ ਪਾਸ। ਮੈਂ ਤਾਂ ਬੱਚਿਆਂ ਕਰਕੇ ਚੁੱਪ ਹਾਂ, ਮੈਂ ਬੱਚਿਆਂ ਨੂੰ ਔਖੇ ਸੌਖੇ ਪਾਲ ਲਵਾਂਗਾ। ਇਹ ਗੱਲ ਸੁਣ ਸਰਜੀਤ ਦੀਪਕ ਨੂੰ ਕਹਿਣ ਲੱਗਾ ਕਿ ਤੂੰ ਮੇਰੀ ਦਰਸ਼ਨ ਨਾਲ ਗੱਲ ਕਰਵਾ, ਮੈਂ ਉਸ ਤੋਂ ਕੁਝ ਨਾ ਕੁਝ ਪੁੱਛਣਾ ਚਾਹੁੰਦਾ ਹਾਂ। ਤਾਂ ਦੀਪਕ ਕਹਿਣ ਲੱਗਾ ਕਿ ਰਹਿਣ ਦੇ, ਤੂੰ ਜਿਹੜੀ ਗੱਲ ਪੁੱਛਣੀ ਹੈ ਤੂੰ ਮੇਰੇ ਤੋਂ ਪੁੱਛ ਲੈ, ਮੈਂ ਉਸ ਤੋਂ ਕਾਫੀ ਗੱਲਾਂ ਪੁੱਛ ਚੁੱਕਾ ਹਾਂ। ਫਿਰ ਵੀ ਜੇ ਮੈਂ ਤੇਰੀਆਂ ਕੋਈ ਗੱਲਾਂ ਦਾ ਜਵਾਬ ਨਾ ਦੇ ਸਕਿਆ ਤਾਂ ਮੈਨੂੰ ਮਾਫ਼ ਕਰੀਂ। ਜੇ ਦੋ ਚਾਰ ਸਵਾਲ ਹੋਏ ਤਾਂ ਛੱਡ ਦੇਈਂ, ਜੇ ਸਵਾਲਾਂ ਦੀ ਕਿਤਾਬ ਹੋਈ ਤਾਂ ਫਿਰ ਮਿਲਾਉਣ ਦੀ ਕੋਸ਼ਿਸ਼ ਕਰਾਂਗਾ। ਜੇ ਤੈਨੂੰ ਮੇਰੇ 'ਤੇ ਵਿਸ਼ਵਾਸ ਹੈ ਤਾਂ ਮੇਰੀ ਗੱਲ ਸੁਣੀਂ, ਨਹੀਂ ਤਾਂ ਰਹਿਣ ਦੇ। ਤਾਂ ਸਰਜੀਤ ਕਹਿਣ ਲੱਗਾ ਕਿ ਇਹੋ ਜਿਹੀ ਕੋਈ ਗੱਲ ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ, ਤੂੰ ਮੈਨੂੰ ਦੱਸੀ ਜਾਵੀਂ ਜੋ ਤੈਨੂੰ ਪਤਾ ਹੈ, ਮੈਂ ਤਾਂ ਨੋਟ ਕਰੀ ਜਾਊਂਗਾ, ਫਿਰ ਸੋਧ ਕਰਕੇ ਕਿਸੇ ਦਿਨ ਕਹਾਣੀ ਲਿਖਾਂਗਾ ਜੇ ਲਿਖ ਹੋਈ, ਨਹੀਂ ਤਾਂ ਫਿਰ ਇਹ ਕਹਾਣੀ ਵੀ ਮੇਰੀ ਅਧੂਰੀ ਮੁਹੱਬਤ ਵਾਂਗ ਕਹਾਣੀ ਅਧੂਰੀ ਰਹਿ ਜਾਣੀ ਹੈ। ਦੀਪਕ ਕਹਿਣ ਲੱਗਾ ਕਿ ਦਰਸ਼ਨ ਨੂੰ ਤਾਂ ਨਸ਼ਿਆਂ ਨੇ ਮਾਰ ਲਿਆ ਸੀ, ਕੁਝ ਕੰਮਕਾਰ ਵੀ ਘੱਟ ਕਰਦਾ ਸੀ, ਦਿਲ ਕਰਦਾ ਤਾਂ ਪੰਜ ਸੱਤ ਦਿਹਾੜੀਆਂ ਲਗਾ ਲੈਂਦਾ, ਨਾ ਦਿਲ ਕੀਤਾ ਤਾਂ ਉਹ ਮਹੀਨਾ ਮਹੀਨਾ ਘਰੋਂ ਗਾਇਬ ਰਹਿੰਦਾ, ਕਿਸੇ ਦੀ ਫਿਕਰ ਨਹੀਂ ਸੀ ਕਰਦਾ। ਐਸੀ ਹਾਲਤ ਵਿੱਚ ਬਬਲੀ ਕੀ।